ਕਬੱਡੀ ਦੇ ਖਿਡਾਰੀਆਂ ਨੂੰ ਇੰਨਾ ਡਰ ਪੈ ਗਿਆ ਵੀ ਉੱਥੇ ਹਸਪੀਟਲ 'ਚ ਕੋਈ ਨਹੀਂ ਆਇਆ। ਹਾਲੇ ਤੱਕ ਵੀ ਉੱਥੇ ਕੋਈ ਕਬੱਡੀ ਦਾ ਖਿਡਾਰੀ ਨਹੀਂ ਪਹੁੰਚਿਆ ਹੈਗਾ। ਜਿਨ੍ਹਾਂ ਨੂੰ ਉਹਨਾਂ ਨੇ ਮਤਲਬ ਨੀਚੇ ਉੱਪਰ ਤੱਕ ਲੈ ਕੇ ਗਏ, ਉਹਨਾਂ ਵਿੱਚ ਵੀ ਕੋਈ ਨਹੀਂ ਦਿਖਿਆ ਹੈਗਾ। ਰਾਣੇ ਵੱਲੋਂ ਦੁਬਾਰਾ ਫਿਰ ਉਹ ਕਬੱਡੀ ਨੂੰ ਪੁਸ਼ ਕੀਤਾ ਗਿਆ ਆ।
ਹੂੰ
ਉਹ ਮਤਲਬ ਜੋ ਵੀ ਦੇਖਦਾ ਸੀਗਾ ਵੀ ਆਹ ਬੱਚੇ 'ਚ ਕਾਬਲੀਅਤ ਹੈਗੀ ਆ, ਉਹਨੂੰ ਪ੍ਰਮੋਟ ਕਰਦਾ ਹੁੰਦਾ ਸੀਗਾ।
ਹੂੰ
ਕਬੱਡੀ ਨੂੰ ਬਹੁਤ ਮਤਲਬ ਕਬੱਡੀ ਨੂੰ ਤਾਂ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ ਅਤੇ ਐਸ ਮਤਲਬ ਕੋਈ ਨਸ਼ਾ ਪੱਤਾ ਉਹਦੇ ਵੀ ਬਿਲਕੁਲ ਖਿਲਾਫ ਰਹਿੰਦਾ ਸੀਗਾ।
ਹੂੰ
ਉਹ ਮਾਰੇ ਵੀ ਇਸੇ ਕਰਕੇ ਹੋਣਾ ਬਈ ਉਹਦਾ ਨਾਮ ਬਹੁਤ ਹੋ ਚੁੱਕਿਆ ਸੀ ਹੁਣ।
ਹੂੰ
ਜੇ ਜੇ ਤੁਸੀਂ ਕਹੋ ਵੀ ਉਹਦਾ ਲੋਰਿਸ ਨਾਲ ਜਾਂ ਕਿਸੇ ਹੋਰ ਨਾਲ ਇਹਦਾ ਨਾ ਕੋਈ ਲਿੰਕ ਸੀ, ਉਹ ਬਿਲਕੁਲ ਨਹੀਂ ਸੀਗਾ, ਕਿਉਂਕਿ ਉਹ ਫ੍ਰੀ ਰਹਿੰਦਾ ਸੀਗਾ ਅਤੇ ਇਕੱਲਾ ਜਾਂਦਾ ਸੀ। ਜੇ ਉਹਨੂੰ ਪਤਾ ਆ ਵੀ ਮੈਂ ਇੱਦਾਂ ਦਾ ਕੋਈ ਕੰਮ ਕੀਤਾ, ਇਕੱਲਾ ਇਨਸਾਨ ਰਹਿ ਨਹੀਂ ਸਕਦਾ। ਜੋ ਵੀ ਹੋਇਆ ਬਹੁਤ ਬੁਰਾ ਹੋਇਆ, ਠੀਕ ਹੈ ਜੀ, ਅਤੇ ਧੋਖੇ ਨਾਲ ਮਾਰਿਆ ਗਿਆ ਉਹ ਤਾਂ ਸਾਰਿਆਂ ਨੂੰ ਪਤਾ, ਪਰ ਜੋ ਨੁਕਸਾਨ ਹੋ ਗਿਆ ਉਹਦੀ ਭਰਪਾਈ ਨਹੀਂ ਹੋਏਗੀ।
ਹੂੰ
ਜੋ ਮਾਂ ਪਿਓ ਆਪਣੇ ਦੋ ਯਾਰਾਂ ਦੋਸਤਾਂ ਭਰਾਵਾਂ ਨੂੰ ਪਿੱਛੇ ਛੱਡ ਗਿਆ ਹੈ, ਉਹਦੀ ਭਰਪਾਈ ਨਹੀਂ ਹੋ ਸਕਦੀ।
ਹੂੰ ਹੂੰ। ਸੋ Rana Balachauria ਜਿਹਦਾ ਕਿ ਕੱਲ ਕਤਲ ਹੋਇਆ, ਉਹਦੇ ਪਿੰਡ ਅਸੀਂ ਖੜੇ ਹਾਂ ਤੇ ਕੁਝ ਉਹਦੇ ਦੋਸਤ ਮਿੱਤਰ ਜਿਹੜੇ ਕਿ ਅੱਜ ਉਹਨੂੰ ਆਖਰੀ ਸ਼ਰਧਾਂਜਲੀ ਦੇਣ ਵੀ ਆਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਜਿਹੜਾ ਰਾਤੀ ਮੰਦਭਾਗੀ ਘਟਨਾ ਹੋਈ ਹੈ, Rana Balachaur ਨੂੰ ਅ, ਇੱਕ ਕਹਿ ਸਕਦੇ ਹਾਂ ਧੋਖੇ ਦੇ ਵਿੱਚ ਮਾਰਿਆ ਗਿਆ ਹੈ, ਇਹ ਕਿਵੇਂ ਦੇਖਦੇ ਹੋ ਇਸ ਘਟਨਾ ਪਹਿਲਾਂ ਤਾਂ?
ਸਰ ਜੀ, ਜੋ ਵੀ ਹੋਇਆ ਬਹੁਤ ਬੁਰਾ ਹੋਇਆ, ਠੀਕ ਹੈ ਜੀ, ਅਤੇ ਧੋਖੇ ਨਾਲ ਮਾਰਿਆ ਗਿਆ ਉਹ ਤਾਂ ਸਾਰਿਆਂ ਨੂੰ ਪਤਾ, ਪਰ ਜੋ ਨੁਕਸਾਨ ਹੋ ਗਿਆ ਉਹਦੀ ਭਰਪਾਈ ਨਹੀਂ ਹੋਏਗੀ।
ਹੂੰ
ਜੋ ਮਾਂ ਪਿਓ ਆਪਣੇ ਦੋ ਯਾਰਾਂ ਦੋਸਤਾਂ ਭਰਾਵਾਂ ਨੂੰ ਪਿੱਛੇ ਛੱਡ ਗਿਆ ਹੈ, ਉਹਦੀ ਭਰਪਾਈ ਨਹੀਂ ਹੋ ਸਕਦੀ।
ਹੂੰ ਹੂੰ। ਜੇ ਪਿੰਡ ਦੀ ਗੱਲ ਕਰੀਏ ਤਾਂ ਪਿੰਡ 'ਚ ਕਿੱਦਾਂ ਦੀ ਨੇਚਰ ਸੀ, ਕਿਵੇਂ ਉਹ ਸਪੋਰਟਸ 'ਚ ਆਇਆ? ਕਿਸੇ ਵੱਲ ਉਹਨੇ ਵੇਖਿਆ ਹੋਣਾ ਵੀ ਮੈਂ ਕਬੱਡੀ ਵੱਲ ਆਵਾਂ, ਕਿਉਂਕਿ ਸਪੋਰਟਸ ਬਹੁਤ ਨੇ, ਪਰ ਉਹਨੇ ਕਬੱਡੀ ਨੂੰ ਕਿਉਂ ਚੁਣਿਆ?
ਸਰ ਇੱਦਾਂ ਹੈ ਨਾ, ਹਰ ਇਨਸਾਨ ਦਾ ਆਪਣਾ ਆਪਣਾ ਲਗਾਵ ਹੁੰਦਾ ਕਿਸੇ ਵੀ ਨਾ ਗੇਮ ਨਾਲ। ਉਹਦਾ ਬਚਪਨ ਤੋਂ ਹੀ ਕਬੱਡੀ ਵੱਲ ਨੂੰ ਜ਼ਿਆਦਾ ਸ਼ੌਂਕ ਸੀ। ਹਾਂਜੀ, ਪਹਿਲਾਂ ਛੋਟੇ ਹੁੰਦੇ ਆਪਣੇ ਪਿੰਡ ਪੱਧਰ ਦੇ ਤੌਰ 'ਤੇ ਖੇਡਦਾ ਹੁੰਦਾ ਸੀ।
ਹੂੰ
ਹੌਲੀ ਹੌਲੀ ਜਦੋਂ ਉਹਨਾਂ ਮਤਲਬ ਅੱਗੇ ਕਰਦਾ ਰਿਹਾ, ਫਿਰ ਹੌਲੀ ਮੋਹਾਲੀ ਚਲਾ ਗਿਆ, ਉੱਥੇ ਕਬੱਡੀ ਚੱਲਦੀ ਰਹੀ।
ਹੂੰ
ਹੁਣ ਮਤਲਬ ਤਿੰਨ ਚਾਰ ਸਾਲ ਤੋਂ ਤਾਂ ਜ਼ਿਆਦਾ ਉਹਦਾ ਮਤਲਬ ਨਾਮ ਵਗੈਰਾ ਇਸ ਚੀਜ਼ 'ਚ ਹੋ ਗਿਆ ਸੀਗਾ। ਹੁਣ ਖੇਲਦਾ ਵੀ ਸੀ ਅਤੇ ਉਸ ਤੋਂ ਬਾਅਦ ਜਿਹੜੇ ਖਿਡਾਰੀ ਸੀਗੇ ਉਹਨਾਂ ਨੂੰ ਪ੍ਰਮੋਟ ਕਰਦਾ ਹੁੰਦਾ ਸੀਗਾ।
ਹੂੰ ਹੂੰ। ਅੱਛਾ, ਤੁਹਾਡੇ ਨਾਲ ਕਦੇ ਮੁਲਾਕਾਤ ਹੋਈ, ਕਦੇ ਸਪੋਰਟਸ ਬਾਰੇ ਗੱਲਬਾਤ ਹੁੰਦੀ ਸੀ ਕਦੇ ਕਦੇ ਕੋਈ?
ਨਹੀਂ ਨਹੀਂ, ਮਿਲਦੇ ਰਹਿੰਦੇ ਸੀਗੇ, ਮਿਲਦੇ ਰਹਿੰਦੇ ਬਹੁਤ।
ਹੂੰ, ਕਿੱਦਾਂ ਦੀ ਨੇਚਰ ਕਿੱਦਾਂ ਦੀ ਸੀ?
ਨੇਚਰ ਵਾਈਜ਼ ਤਾਂ ਬਹੁਤ ਅੱਛਾ ਸੀਗਾ ਜੀ, ਸਾਰਿਆਂ ਨੂੰ ਮਿਲਦਾ ਸੀਗਾ।
ਹੂੰ। ਅੱਛਾ,
ਹਾਂਜੀ, ਹਸਮੁਖ ਸੁਭਾਅ ਦਾ ਸੀਗਾ, ਜਦੋਂ ਵੀ ਜਾਣਾ ਹੱਸ ਮਿਲ ਹਲ ਮਤਲਬ ਹੱਸਦੇ ਹੁੱਸਦੇ ਹੀ ਜਾਣਾ।
ਓਕੇ।
ਹਾਂਜੀ, ਅਤੇ ਉਹ ਕਹਿੰਦਾ ਨਹੀਂ ਸੀਗਾ ਵੀ ਕਦੀ ਕਿਸੇ ਨੂੰ ਘੁੰਮ ਕੇ ਮ- ਬੁਲਾਉਣਾ ਨਹੀਂ ਹੈਗਾ ਜਾਂ ਕੁਛ ਵੀ ਹੈ, ਜਾਂ ਮੇਰਾ ਨਾਮ ਹੋ ਗਿਆ ਜਾਂ ਕੁਛ ਇੱਦਾਂ ਦੀ ਈਗੋ ਵਗੈਰਾ ਕੁਛ ਨਹੀਂ ਸੀ।
ਹਸਮੁਖ ਸੀ ਹਲ।
ਬਿਲਕੁਲ ਬਿਲਕੁਲ ਸਿੰਪਲ ਲਾਈਫ ਹੈ। ਇੱਥੋਂ ਆਪਣਾ ਸਕੂਟੀ 'ਤੇ ਚਲੇ ਜਾਣਾ, ਬਾਈਕ 'ਤੇ ਚਲੇ ਜਾਣਾ, ਜੇ ਅਸੀਂ ਅਚਾਨਕ ਵੀ ਕਿਤੇ ਸਡਨਲੀ ਮਿਲ ਜਾਈਏ ਤਾਂ ਉਹਨਾਂ ਨੇ ਸਾਨੂੰ ਨਾਲ ਰੋਕ ਕੇ ਗੱਲ ਗੁੱਲ ਕਰਕੇ ਫਿਰ ਹੀ ਜਾਣਾ।
ਹੂੰ ਹੂੰ। ਤੇ ਕੱਲ ਕਬੱਡੀ ਕੱਪ ਲਈ ਜਦੋਂ ਗਿਆ, ਇੱਥੋਂ ਗਿਆ, ਪਿੰਡੋਂ ਗਿਆ?
ਹਾਂਜੀ, ਕੱਲ੍ਹ ਇੱਥੋਂ ਹੀ ਗਏ ਸੀਗੇ ਉਹ।
ਕੋਈ ਗੱਲਬਾਤ ਤੁਹਾਡੇ ਨਾਲ ਆਖਰੀ ਇੱਕ ਮੁਲਾਕਾਤ ਕਦੋਂ ਹੋਈ ਸੀ, ਕੋਈ ਗੱਲਬਾਤ?
ਨਹੀਂ, ਮੇਰੀ ਮੁਲਾਕਾਤ ਹੋਈ ਨੂੰ ਟਾਈਮ ਹੋ ਚੁੱਕਿਆ ਵੈਸੇ।
ਅੱਛਾ।
ਹਾਂਜੀ, ਕਾਫੀ ਦੇਰ।
ਤੇ ਜਦੋਂ ਗੱਲਬਾਤ ਹੁੰਦੀ ਸੀ ਸਪੋਰਟਸ ਦੇ ਨਾਲ, ਸਪੋਰਟਸ ਦੀਆਂ ਜ਼ਿਆਦਾ ਹੁੰਦੀਆਂ ਸੀ
ਹਾਂ, ਸਪੋਰਟਸ ਦੇ ਵੀ ਹੁੰਦੇ ਆ ਵੈਸੇ, ਆਪਣਾ ਚੱਲਦਾ ਰਹਿੰਦਾ ਘਰ ਪਰਿਵਾਰ ਦੀਆਂ ਹੋ ਗਿਆ, ਹੱਸ ਮ- ਹਾਸੇ ਮਜ਼ਾਕ ਵਾਲੀਆਂ।
ਘਰੇਲੂ ਦੋਸਤ ਮਿੱਤਰ?
ਵੈਸੇ ਜ਼ਿਆਦਾਤਰ ਹਾਸੇ ਮਜ਼ਾਕ ਵਾਲਾ ਬੰਦਾ ਸੀਗਾ, ਜ਼ਿਆਦਾਤਰ ਸੀਰੀਅਸ ਬਹੁਤ ਘੱਟ ਰਹਿੰਦਾ ਆ।
ਅੱਛਾ, ਇਹ ਵੀ ਪਤਾ ਲੱਗੇ ਹਾਂ, ਵਿਆਹ ਵੀ ਹਲੇ ਥੋੜ੍ਹੇ ਦਿਨ ਹੀ ਹੋਏ ਨੇ ਉਹਨਾਂ ਨੂੰ।
ਅਜੇ ਕੁਛ ਨਹੀਂ ਸਰ, ਦਸ ਤਰੀਕ ਨੂੰ ਹੋਇਆ, ਚਾਰ ਤਰੀਕ ਨੂੰ ਹੋਇਆ ਸੀ ਮੈਰਿਜ ਉਹਨਾਂ ਦੀ।
ਹੂੰ
ਹਾਂਜੀ, ਹਾਲੇ ਤਾਂ ਮਹਿੰਦੀ ਵਾਲੇ ਹੱਥ ਮਤਲਬ ਹੱਥ ਵੀ ਨਹੀਂ ਸਾਫ਼ ਹੋਏ ਹੋਣੇ ਉਹਨਾਂ ਦੇ।
ਹੂੰ। ਅੱਛਾ, ਜਦੋਂ ਕੱਲ ਗਿਆ ਉੱਥੇ ਜੋ ਕੁਝ ਹੋਇਆ, ਅ, ਉਹਦੀਆਂ ਤਾਰਾਂ ਜਿਹੜੀਆਂ ਹੁਣ ਮੂ- ਮੂਸੇ ਵਾਲੇ ਨਾਲ ਜੁੜਨ ਲੱਗ ਪਏ, ਕੀ ਲੱਗਦਾ ਸਰਕਾਰ ਦੀ ਇਹ ਘਾਟ ਹੈ ਜਾਂ ਮਤਲਬ ਕਹਿ ਸਕਦੇ ਵੀ ਪ੍ਰਸ਼ਾਸਨ ਜਿਹੜਾ ਹੁਣ ਪੱਲਾ ਝਾੜਦਾ ਨਜ਼ਰ ਆ ਰਿਹਾ?
ਸਰ ਜੀ, ਪ੍ਰਸ਼ਾਸਨ ਨੇ ਹਮੇਸ਼ਾ ਹੀ ਪੱਲਾ ਝਾੜਿਆ ਹੈ।
ਹੂੰ
ਪ੍ਰਸ਼ਾਸਨ ਨੇ ਹਮੇਸ਼ਾ ਹੀ ਪੱਲਾ ਝਾੜਿਆ, ਪਰ ਅਸੀਂ ਤਾਂ ਇਹ ਕਹਿ ਰਹੇ ਵੀ ਜੋ ਲੋਸ ਹੋ ਗਿਆ ਸਾਡਾ ਉਹ ਤਾਂ ਵਾਪਸ ਆਉਣਾ ਨਹੀਂ ਆ, ਪਰ ਅੱਗੇ ਤੋਂ ਇਹਨਾਂ ਨੂੰ ਨੱਥ ਪਾਈ ਜਾਵੇ ਅਤੇ ਜਿੰਨੇ ਵੀ ਮਤਲਬ ਕੋਈ ਵੀ ਅੱਗੇ ਜਿਹੜਾ ਬੱਚਾ ਖੇਲਣ ਆਉਂਦਾ ਜਾਂ ਕੁਛ ਵੀ ਆ, ਪ੍ਰਮੋਟ ਕਰਦੇ ਆ ਉਹਨੂੰ, ਉਹਨਾਂ ਦਾ ਮਤਲਬ ਅੱਗੇ ਲਾਈਫ ਜਿਹੜੀ ਆ ਸਿਕਿਉਰ ਰਹੇ।
ਹੂੰ ਹੂੰ ਅੱਛਾ, ਜਦੋਂ ਸ਼ੂਟ ਕੀਤਾ, ਜਿਹੜੇ ਉਹਨੂੰ ਚੱਕਣ ਵਾਲੇ ਸੀ ਉਹਦੇ ਦੋਸਤ ਮਿੱਤਰ, ਉਹਨਾਂ ਦਾ ਵੀ ਫਾਇਰ ਹੋਏ ਆ। ਕੁਝ ਉਹਦਾ ਸਮਾਨ ਵੀ ਜਿਹੜਾ ਕਹਿੰਦੇ ਅ, ਸੋਨੇ ਦਾ ਸੀ, ਕੜਾ ਸੀ, ਇਹ ਵੀ ਚੀਜ਼ਾਂ ਲੱਭ ਹੋਈਆਂ।
ਹਾਂਜੀ, ਐਕਚੁਅਲੀ ਸਰ ਫਿਰ ਵੀ ਸੋਸ਼ਲ ਮੀਡੀਆ 'ਤੇ ਮੈਂ ਵੀ ਦੇਖਿਆ, ਮੈਂ ਉਸ ਵੇਲੇ ਮੌਕੇ 'ਤੇ ਮੌਜੂਦ ਤਾਂ ਨਹੀਂ ਸੀ, ਪਰ ਜੋ ਵੀ ਦੇਖਿਆ ਉਹ ਦੇਖਿਆ, ਉਹ ਕਹਿ ਰਹੇ ਸੀ ਵੀ ਉਹਨਾਂ ਨੂੰ ਜਦੋਂ ਚੱਕਣ ਵੇਲੇ ਮਤਲਬ ਉਹਨੂੰ ਲੈ ਕੇ ਚੱਕਣ ਵਾਸਤੇ ਉਹ ਅੱਗੇ ਆਇਆ ਨਾ ਉਹਨਾਂ ਦੇ ਫਰੈਂਡ, ਤਾਂ ਉਹਨਾਂ 'ਤੇ ਵੀ ਫਾਇਰ ਕੀਤੀ ਗਈ।
ਹੂੰ
ਇੱਕ ਤਰ੍ਹਾਂ ਦੀ ਇਹ ਹੈ ਵੀ ਉਹਨੂੰ ਚੱਕੋ ਨਾ।
ਤੇ ਜੇ ਕਬੱਡੀ ਦੀ ਗੱਲ ਕਰੀਏ, ਕਬੱਡੀ ਨੂੰ ਪਹਿਲਾਂ ਕਾਫੀ ਪੰਜਾਬ ਦੇ ਵਿੱਚ ਪ- ਕਬੱਡੀ ਪ੍ਰਮੋਟ ਰਹੀ ਹੈ, ਕਾਫੀ ਉੱਚੇ ਸਿਖਰਾਂ ਤੇ ਰਹੀ ਹੈ, ਪਰ ਕੁਝ ਸਮੇਂ ਤੋਂ ਜਿਵੇਂ ਸ- ਅ, ਅੰਬੀ ਨੰਗਲ ਜਿਹੜਾ ਅੰਬੀ ਦਾ ਹੋਇਆ ਜਾਂ ਹੋਰ ਕਬੱਡੀ ਪਲੇਅਰ ਗਏ ਆ, ਉਹਦੇ ਨਾਲ ਕਬੱਡੀ ਨੂੰ ਢਾਹ ਲੱਗੀ ਸੀ, ਪਰ ਅ, ਰਾਣੇ ਵੱਲੋਂ ਜਿਹੜੀ ਆ ਫਿਰ ਉਹਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ।
ਹਾਂਜੀ ਹਾਂਜੀ। ਰਾਣੇ ਵੱਲੋਂ ਦੁਬਾਰਾ ਫਿਰ ਉਹ ਕਬੱਡੀ ਨੂੰ ਪੁਸ਼ ਕੀਤਾ ਗਿਆ ਆ।
ਹੂੰ
ਉਹ ਮਤਲਬ ਜੋ ਵੀ ਦੇਖਦਾ ਸੀਗਾ ਵੀ ਆਹ ਬੱਚੇ 'ਚ ਕਾਬਲੀਅਤ ਹੈਗੀ ਆ, ਉਹਨੂੰ ਪ੍ਰਮੋਟ ਕਰਦਾ ਹੁੰਦਾ ਸੀਗਾ।
ਹੂੰ
ਕਬੱਡੀ ਨੂੰ ਬਹੁਤ ਮਤਲਬ ਕਬੱਡੀ ਨੂੰ ਤਾਂ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ ਅਤੇ ਇਸ ਮਤਲਬ ਕੋਈ ਨਸ਼ਾ ਪੱਤਾ ਉਹਦੇ ਵੀ ਬਿਲਕੁਲ ਖਿਲਾਫ ਰਹਿੰਦਾ ਸੀਗਾ ਉਹ।
ਹੂੰ ਕਦੇ ਵਿਦੇਸ਼ਾਂ ਵਿੱਚ ਵੀ ਕਬੱਡੀ ਨੂੰ ਖੇਲਣ ਗਏ ਨੇ, ਕਦੇ ਵੱਲੋਂ ਲੈ ਕੇ ਗਏ ਨੇ ਟੀਮਾਂ ਉੱਥੇ ਨੂੰ?
ਨਹੀਂ, ਵਿਦੇਸ਼ਾਂ ਨੂੰ ਹੁੰਦਾ ਮਤਲਬ ਆਪਣੇ ਇੱਥੇ ਹਾਂ ਲੋਕਲ ਪੰਜਾਬ 'ਚ ਵਾਲੇ ਕਰ ਰਿਹਾ ਸੀ।
ਲੋਕਲ ਪੰਜਾਬ 'ਚ। ਹੂੰ
ਤਿੰਨ ਚਾਰ ਸਾਲ ਤੋਂ ਜ਼ਿਆਦਾ ਮਤਲਬ ਉਹਨਾਂ ਦਾ ਹੋ ਰਿਹਾ ਸੀ।
ਹੂੰ
ਆਉਣ ਵਾਲੇ ਫਿਊਚਰ 'ਚ ਵਿਦੇਸ਼ਾਂ 'ਚ ਵੀ ਜਾ ਸਕਦਾ, ਪਰ ਉਹਨਾਂ ਨੇ ਜਾਣ ਨਹੀਂ ਦਿੱਤਾ ਜਿਸ ਹਿਸਾਬ ਨਾਲ।
ਤੇ ਜਿਨ੍ਹਾਂ ਨੇ ਪੋਸਟ ਪਾ ਕੇ ਆਪਣੀ ਜ਼ਿੰਮੇਵਾਰੀ ਲਈ, ਉਹ ਕਹਿੰਦੇ ਇਹਨੇ ਜੱਗੂ ਭਗਵਾਨਪੁਰੀਏ ਦੀ ਟੀਮ ਨੂੰ ਅਡਾਪਟ ਕਰ ਲਿਆ ਵੀ ਉਹ ਅਸੀਂ ਬਰਦਾਸ਼ਤ ਨਹੀਂ ਕੀਤਾ, ਇਹ ਵੀ ਫਿਰ ਬਾਜ਼ਾਰ ਰੱਖ ਲਈ ਹੈ।
ਸਰ ਜੀ ਇੱਦਾਂ ਦੀ ਗੱਲ ਸੀ, ਉਹਨਾਂ ਨੂੰ ਕਹਿ ਦਿੰਦੇ
ਹੂੰ
ਵੀ ਤੂੰ ਆਹ ਕੰਮ ਕਰ ਰਿਹਾ ਹੈ, ਠੀਕ ਹੈ ਨਹੀਂ।
ਹੂੰ
ਹੁਣ ਬਾਕੀ ਦਾ ਸਰ ਜਿਹਨੇ ਆਹ ਕੰਮ ਕੀਤਾ ਨਾ, ਉਹਨਾਂ ਨੇ ਕੁਛ ਨਾ ਕੁਛ ਆਪਣਾ ਐਸਾ ਲੈ ਕੇ ਚੱਲਣਾ ਵੀ ਅਸੀਂ ਆਪਣਾ ਇੱਕ ਕਲੀਨ ਚਿੱਟ ਲੈ ਕੇ ਚੱਲੀਏ। ਕੋਈ ਰੀਜ਼ਨ ਕੋਈ ਰੀਜ਼ਨ ਜਿਹੜਾ ਹੈ ਨਾ, ਹਾਂ ਉੱਦਾਂ ਦਾ ਆਪਾਂ ਮਤਲਬ ਕੋਈ ਨਾ ਕੋਈ ਰੀਜ਼ਨ ਐਸਾ ਰੱਖੀਏ ਵੀ ਸਾਡੀ ਵੀ ਇਮੇਜ ਥੋੜ੍ਹੀ ਕਲੀਨ ਰਹੇ।
ਮਤਲਬ ਜਿੱਦਾਂ ਦੇ ਉਹਤੇ ਇਲਜ਼ਾਮ ਲੱਗਦੇ ਨੇ ਕਿ ਉਹਨੇ ਅਹ, ਮੂਸੇਵਾਲੇ ਦੇ ਕਾਤਲਾਂ ਨੂੰ ਘਰ ਰੱਖਿਆ ਜਾਂ ਮਤਲਬ ਉਹਨੇ ਜੱਗੂ, ਇਹ ਸਿਰਫ ਇੱਕ ਬਹਾਨਾ ਜਿਹੜਾ ਉਹ ਤਾਂ ਦੋਸ਼ ਵੈਸੇ ਲਾਏ ਗਏ, ਅ, ਇਰਾਦਾ ਉਹਨਾਂ ਦਾ ਮਾਰਨ ਦਾ ਹੀ ਸੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇਰਾਦਾ ਉਹਨਾਂ ਦਾ ਮਾਰਨ ਦਾ ਸੀ ਅਤੇ ਮਾਰੇ ਵੀ ਇਸੇ ਕਰਕੇ ਹੋਣਾ ਬਈ ਉਹਦਾ ਨਾਮ ਬਹੁਤ ਹੋ ਚੁੱਕਿਆ ਸੀ ਹੁਣ। ਜੇ ਜੇ ਤੁਸੀਂ ਕਹੋ ਵੀ ਉਹਦਾ ਲੋਰਿਸ ਨਾਲ ਜਾਂ ਕਿਸੇ ਹੋਰ ਨਾਲ ਇਹਦਾ ਨਾ ਕੋਈ ਲਿੰਕ ਸੀ, ਉਹ ਬਿਲਕੁਲ ਨਹੀਂ ਸੀਗਾ, ਕਿਉਂਕਿ ਉਹ ਫ੍ਰੀ ਰਹਿੰਦਾ ਸੀਗਾ ਅਤੇ ਇਕੱਲਾ ਜਾਂਦਾ ਸੀ। ਜੇ ਉਹਨੂੰ ਪਤਾ ਆ ਵੀ ਮੈਂ ਇੱਦਾਂ ਦਾ ਕੋਈ ਕੰਮ ਕੀਤਾ, ਇਕੱਲਾ ਇਨਸਾਨ ਰਹਿ ਨਹੀਂ ਸਕਦਾ।
ਮਤਲਬ ਇੱਕ ਵੱਡਾ ਨਾਗ ਸੀ ਪ- ਤਾਂ ਉਹਨੂੰ ਜਿਹੜਾ ਨਾਂ ਨੂੰ ਇਹਨਾਂ ਨੇ ਠੇਸ ਲਾਈ।
ਹਾਂਜੀ ਹਾਂਜੀ ਹਾਂਜੀ, ਪਰ ਨਹੀਂ ਐਸਾ ਕੋਈ ਗੱਲ ਨਹੀਂ। ਹੁਣ ਕਹਿ ਰਹੇ ਸੀ ਸਿੱਧੂ ਦੇ ਕਾਤਲਾਂ ਨੇ ਇੱਦਾਂ ਦਾ ਰੱਖਿਆ, ਠੀਕ ਹੈ ਜੀ, ਜੇ ਉਹਨਾਂ ਨਾਲ ਕੋਈ ਸੰਬੰਧ ਸੀਗੇ।
ਹੂੰ ਹੂੰ
ਸਰ ਚਾਰ ਤਿੰਨ ਚਾਰ ਸਾਲ ਪਹਿਲਾਂ ਸਿੱਧੂ ਦਾ ਹੋਇਆ ਵਾ, ਤੇ ਉਹ ਕੋਈ ਜੈਡ ਸਿਕਿਉਰਿਟੀ ਲੈ ਕੇ ਨਹੀਂ ਜਾ ਰਿਹਾ ਸੀਗਾ ਨਾਲ ਆਪਣੇ ਨਾ, ਵੀ ਉਹਨੂੰ ਕਦੀ ਮੌਕਾ ਨਹੀਂ ਮਿਲਿਆ, ਉਹਨਾਂ ਨੂੰ ਹੁਣੇ ਮਿਲਿਆ ਚਾਰ ਸਾਲ ਬਾਅਦ ਮੌਕਾ।
ਲੱਗਦਾ ਵੀ ਹੁਣ ਜਿਹੜਾ ਕਬੱਡੀ ਆ ਜਿਹੜੀ ਸਿਖਰਾਂ ਤੇ ਗਈ ਸੀ, ਫਿਰ ਡਾਊਨ, ਫਿਰ ਸਿਖਰਾਂ, ਹੁਣ ਬਿਲਕੁਲ ਡਾਊਨ। ਹੁਣ ਤਾਂ ਲੋਕਾਂ ਨੂੰ ਇੱਕ ਬਹੁਤ ਖੌਫ ਹੋ ਗਿਆ ਕਬੱਡੀ ਦੇ ਮੈਚ ਜਾਂ ਪ੍ਰਮੋਟਰਾਂ ਨੂੰ ਵੀ ਜਾਨ ਦਾ ਖਤਰਾ ਹੈ।
ਸਰ ਦੇਖੋ, ਕਬੱਡੀ ਦੇ ਖਿਡਾਰੀਆਂ ਨੂੰ ਇੰਨਾ ਡਰ ਪੈ ਗਿਆ ਵੀ ਉੱਥੇ ਹਸਪੀਟਲ 'ਚ ਕੋਈ ਨਹੀਂ ਆਇਆ,
ਹੂੰ ਅੱਛਾ।
ਹਸਪੀਟਲ 'ਚ ਕੋਈ ਨਹੀਂ ਉਹਨਾਂ ਨੂੰ ਮਿਲਣ ਆਇਆ। ਹਾਲੇ ਤੱਕ ਵੀ ਇੱਥੇ ਕੋਈ ਕਬੱਡੀ ਦਾ ਖਿਡਾਰੀ ਨਹੀਂ ਪਹੁੰਚਿਆ ਹੈਗਾ।
ਜਿਨ੍ਹਾਂ ਨੂੰ ਉਹਨਾਂ ਨੇ ਮਤਲਬ ਨੀਚੇ ਉੱਪਰ ਤੱਕ ਲੈ ਕੇ ਗਏ, ਉਹਨਾਂ ਵਿੱਚ ਵੀ ਕੋਈ ਨਹੀਂ ਦਿਖਿਆ ਹੈਗਾ।
ਅੱਛਾ, ਪਰਿਵਾਰਕ ਦੀ ਗੱਲ ਕਰੀਏ, ਪਰਿਵਾਰ ਵਿੱਚ ਕੌਣ ਕੌਣ ਸੀ, ਕੀ ਕਰਦੇ ਸੀ ਪਰਿਵਾਰਕ ਮੈਂਬਰ? ਖੇਤੀਬਾੜੀ ਸੀ ਇਹਨਾਂ ਦੀ?
ਹਾਂਜੀ, ਖੇਤੀਬਾੜੀ ਵੀ ਸੀਗੀ, ਇੱਥੇ ਸ਼ੋਪ ਵੀ ਹੈਗੀ ਆ। ਮਾਤਾ ਆ, ਪਿਤਾ ਆ ਉਹਨਾਂ ਦੇ, ਤੇ ਬ੍ਰਦਰ ਆ, ਇੱਕ ਸਿਸਟਰ ਆ, ਵਾਈਫ।
ਤੁਹਾਡੇ ਨਾਲ ਤੁਹਾਡੇ ਨਾਲ ਕੋਈ ਬਿਤਾਈ ਯਾਦ ਪਲ ਜਿਹੜੇ ਤੁਹਾਨੂੰ ਹੁਣ ਯਾਦ ਆਉਂਦੇ ਵੀ ਮੇਰੇ ਨਾਲ ਰਾਣਾ ਨਾਲ ਕੋਈ ਕੋਈ ਇਦਾਂ ਦਾ ਸਾਂਝਾ ਕਰੋ ਸਾਡੇ ਨਾਲ।
ਬਹੁਤ ਬਹੁਤ ਹੈ, ਬਹੁਤ। ਨਹੀਂ ਨਹੀਂ, ਬਹੁਤ ਹੈ, ਬਹੁਤ ਹੈ। ਮਤਲਬ ਉਹਦਾ ਵੈਸੇ ਤਾਂ ਕੁਛ ਖਾਸ ਨਹੀਂ, ਮਤਲਬ ਆਪਾਂ ਛੋਟੇ ਹੁੰਦੇ ਉੱਥੇ ਮੰਮੀ ਆ ਮੇਰੀ ਵੀ ਇੱਥੇ ਰਿਸ਼ਤੇਦਾਰੀ ਆ।
ਅੱਛਾ।
ਉਹਨੇ ਆਉਣਾ, ਜਦੋਂ ਆਉਣਾ ਕੋਈ ਵੀ ਜਲ ਐਸੇ ਹੀ ਮਤਲਬ ਨਾ ਸੀਰੀਅਸ ਗੱਲਾਂ ਬਹੁਤ ਘੱਟ ਕਰਦਾ ਹੁੰਦਾ ਹੈਗਾ। ਜਦੋਂ ਵੀ ਉਹਨੇ ਕਹਿਣਾ ਹਾਸੇ ਮਜ਼ਾਕ 'ਚ ਆਉਣੀ ਆ, ਹਾਸਾ ਮਜ਼ਾਕ ਕਰਕੇ ਨਿਕਲ ਜਾਣਾ, ਇੱਦਾਂ ਦੇ ਕੰਮ ਕਰਦਾ ਸੀ। ਬਸ ਇਹ ਸ਼ਰਾਰਤੀ ਬਹੁਤ ਸੀ, ਸ਼ਰਾਰਤੀ ਬਹੁਤ ਸੀ ਬਚਪਨ 'ਚ, ਬਹੁਤ ਜ਼ਿਆਦਾ ਸ਼ਰਾਰਤੀ।
ਕੋਈ ਯਾਦ ਹੋਵੇ ਉਹਦੀ ਕੋਈ ਘਟਨਾ ਕੋਈ?
ਨਹੀਂ, ਹੁਣ ਐਸੀ ਦਾ ਕੋਈ ਮੈਂ ਮਤਲਬ ਕਿ ਜ਼ਿਆਦਾ ਉੱਧਰ ਹੀ ਯਾਦ ਨਹੀਂ, ਪਰ ਬਹੁਤ ਹਸਮੁਖ ਆ ਅਤੇ ਸ਼ਰਾਰਤੀ ਬਹੁਤ ਸੀਗਾ ਬਚਪਨ 'ਚ।
ਕੋਈ ਪਲ? ਹੂੰ। ਕੀ ਕੀ ਮੰਗ ਕੀ ਹੈ ਹੁਣ ਪਿੰਡ ਵਾਸੀਆਂ ਦੀ, ਪਰਿਵਾਰਕ ਮੈਂਬਰਾਂ ਦੀ, ਸਾਰੇ ਦੋਸਤਾਂ ਮਿੱਤਰਾਂ ਦੀ ਕੀ?
ਦੇਖੋ, ਮੰਗ ਤਾਂ ਸਰ ਸਾਰਿਆਂ ਦੀ ਇਹੀ ਹੁੰਦੀ ਆ ਵੀ ਪ੍ਰਸ਼ਾਸਨ ਵੱਲੋਂ ਵੀ ਜੋ ਦੋਸ਼ੀ ਹੈਗੇ ਉਹਨਾਂ ਨਾਲ ਕੜਾ ਕੜੀ ਤੋਂ ਕੜੀ ਜਿਹੜੀ ਆ ਕਾਰਵਾਈ ਕੀਤੀ ਜਾਵੇ ਅਤੇ ਇਸ ਚੀਜ਼ ਨੂੰ ਨੱਥ ਪਾਈ ਜਾਵੇ, ਨਹੀਂ ਪੰਜਾਬ 'ਚ ਕਬੱਡੀ ਖਤਮ ਹੋ ਜਾਏਗੀ ਸਰ।
ਅੱਛਾ ਇਹ ਵੀ ਸੁ- ਅੱਛਾ, ਇਹ ਵੀ ਸੁਣਿਆ ਕਿ ਇਹਨਾਂ ਦਾ ਪਿਛੋਕੜ ਹਿਮਾਚਲ 'ਚ, ਇੱਥੇ ਕਿੱਦਾਂ ਆ ਕੇ ਰਹਿਣ ਲੱਗ ਪਿਆ ਫਿਰ?
ਸਰ, ਇਹਨਾਂ ਦੀ ਐਕਚੁਅਲ ਜ਼ਮੀਨ ਜਾਇਦਾਦ ਇੱਧਰ ਸੀਗੀ ਜ਼ਿਆਦਾ।
ਅੱਛਾ, ਉਹਦਾ ਪਿਛੋਕੜ ਹਿਮਾਚਲ ਦਾ, ਇਹਦਾ ਪੂਰਾ ਨਾਮ ਵੀ ਕੁਝ ਹੋਰ ਹੈ ਇਹਦਾ, ਰਾਣੇ ਦਾ ਕੁਝ ਦਿਗਵਿਜੇ।
ਹਾਂਜੀ, ਪਿਛੋਕੜੇ ਨਾਲ। ਹਾਂਜੀ। ਕਿਹੜਾ ਜੀ? ਹਾਂਜੀ, ਦਿਗਵਿਜੇ ਹੈ ਨਾਮ ਵੈਸੇ। ਹਾਂਜੀ।
ਕਿੰਨੀ ਕੁ ਉਮਰ ਹੈ
ਉਮਰ ਸਰ ਮੇਰੇ ਹਿਸਾਬ ਨਾਲ ਹੋਏਗੀ ਚੌਂਤੀ ਦੇ ਕਰੀਬ ਹੋਏਗੀ।
ਤੇ ਐਜੂਕੇਸ਼ਨ ਉਹਦੀ?
ਹਾਂ, ਸਕੂਲ ਕੀਤੀ ਉਹਨਾਂ ਵੈਸੇ, ਹਾਂ ਪਲੱਸ ਟੂ ਤੱਕ ਕੀਤਾ ਵਾ।
ਸਕੂਲ ਪਲੱਸ ਟੂ ਤੱਕ।
ਉਸ ਤੋਂ ਬਾਅਦ ਫਿਰ ਆਪਣੀ ਸ਼ੋਪ ਸ਼ੂਪ ਕਰਦਾ ਰਿਹਾ, ਫਿਰ ਉਸ ਤੋਂ ਬਾਅਦ ਕਬੱਡੀ ਵੱਲ ਨੂੰ ਹੋ ਗਿਆ ਸੀਗਾ।